ਤਾਂ ਮੰਮੀ, ਮੇਰੀ ਗੱਲ ਸੁਣੋ। ਮੰਮੀ, ਮੈਂ ਨਹੀਂ ਇਹਦੇ ਨਾਲ ਬਾਜ਼ਾਰ ਜਾਣਾ ਹੈਗਾ।
ਰਾਜ ਭੈਣ ਜੀ, ਗੱਲ ਸੁਣਿਓ ਜਰਾ ਕਿ ਇੱਧਰ ਆਇਓ। ਹਾਂ।
ਹਾਂਜੀ ਹਾਂਜੀ।
ਆਇਓ ਆਇਓ, ਇੱਧਰ ਨੂੰ ਆਓ, ਇੱਧਰ ਨੂੰ ਆਓ। ਮੈਂ ਨਿਕਲੀ ਸੀ ਤੁਹਾਡੇ ਵੱਲ ਜਾਣ ਨੂੰ।
ਦੱਸੋ।
ਨੀ ਭੈਣ, ਆ ਮੇਰੀ ਗੱਲ ਸੁਣ, ਪਤਾ ਲੱਗਾ ਤੈਨੂੰ?
ਕੀ?
ਨੀ ਸਿਮਰਨ ਦੇ ਮੁੰਡੇ ਨੇ ਵਿਆਹ ਕਰਵਾ ਲਿਆ, ਕਹਿੰਦੇ ਲਵ ਮੈਰਿਜ ਕਰਵਾਈ ਆ।
ਹੈਂ?
ਆਹੋ।
ਤੇ ਵਹੁਟੀ ਵੇਖਣ ਜਾਣਾ?
ਕਿਤਰਾ ਚੱਲ ਜਾਈਏ ਅਗਲੇ ਦੇ ਘਰ ਜੇ ਜਾ ਸੱਦਿਆ ਥੋੜਾ ਨਾ ਤਾਂ ਕੋਈ ਲੱਡੂ ਦੇ ਕੇ ਗਈ ਹੈ।
ਸੱਦਿਆ ਨਹੀਂ?
ਬੰਦਾ ਜਾਵੇ ਤੇ ਫਿਰ ਵੀ ਵਧਾਈ ਦੇ ਕੇ ਆਵੇ। ਤੇ ਇੱਕ ਦਿਲ ਕਰਦਾ ਸਿਮਰਨ ਦਾ ਸੁਭਾਅ ਬਹੁਤ ਚੰਗਾ ਹੈਗਾ, ਆਪ ਹੀ ਸਿੱਧੇ ਚੱਲ ਜੀਏ, ਸਾਨੂੰ ਕਿਹੜਾ ਘਰੋਂ ਕੱਢਣ ਲੱਗੀ ਆ।
ਤੇ ਸਾਨੂੰ ਉਹਨੇ ਕਿਹੜਾ ਭਾਜੀ ਦਿੱਤੀ ਆ? ਅਸੀਂ ਵੀ ਸ਼ਗਨ ਨਹੀਂ ਪਾ ਕੇ ਆਉਣਾ, ਉਤਰੇ ਵੇਖ ਕੇ ਆਵਾਂਗੇ।
ਨੀ ਮੇਰੀ ਗੱਲ ਸੁਣ, ਆ ਲਵ ਮੈਰਿਜ ਵਾਲਿਆਂ ਦੀ ਕਿਹੜੀ ਭਾਜੀ ਹੁੰਦੀ ਆ? ਕੁੜੀ ਵੇਖ ਕੇ ਤੇ ਆਈਏ, ਵੱਡੀ ਨੂੰਹ ਤਾਂ ਉਹਦੀ ਸੋਹਣੀ ਆ, ਮਲਾਪੜੀ ਆ, ਆਹ ਨੂੰਹ ਤੇ ਵੇਖ ਕੇ ਆਈਏ।
ਲੈ, ਇਹਦਾ ਮਤਲਬ ਕਿ ਲਵ ਮੈਰਿਜ ਹੋਈ ਤੇ ਉਹਦੀ ਭਾਜੀ ਨਹੀਂ ਹੁੰਦੀ? ਉਹ ਤੇ ਖੁਸ਼ੀ ਆਪਣੀ ਹੁੰਦੀ ਆ ਵੀ ਵੰਡਣੀ ਆ, ਮੇਰੀ ਨੂੰਹ ਆਈ ਘਰ।
ਮੇਰੀ ਗੱਲ ਸੁਣ, ਗੱਲ ਤੇ ਭੈਣੇ ਤੂੰ ਸਹੀ ਕਹਿਣ ਡਈ ਆ, ਪਰ ਗੱਲ ਇਹ ਆ ਨਾ ਕਿ ਉਹਨੇ ਤੇ ਖਬਰ ਨਹੀਂ ਕੱਢੀ। ਰਾਤੀ ਵਾਹਵਾ ਦੇ ਰੌਲਾ ਪੈਂਦਾ ਰਿਹਾ ਇਹਨਾਂ ਦੇ ਘਰ, ਉਹ ਡੀਜੇ ਡੂਜੇ ਕੀ ਆ, ਸਪੀਕਰ ਸਪੂਕਰ ਲਗਾਉਣੇ, ਸਾਰਾ ਟੱਬਰ ਨੱਚਣ ਡਿਆ ਸੀ। ਤੇ ਮੈਂ ਵਹੁਟੀ ਦਾ ਨਾ ਵੇਖਿਆ ਚਿਹਰਾ ਜਿਹਾ, ਮੈਂ ਵੇਖਿਆ ਸੀ ਲੰਘੀ ਆ, ਪਰ ਪੂਰੀ ਤਰ੍ਹਾਂ ਨਹੀਂ ਮੈਨੂੰ ਵਿਖੀ। ਮੈਂ ਕਿਹਾ ਵੇਖੀ ਤੇ ਸੀ, ਚੱਲ ਚੱਲਦੇ ਆ ਬਹਾਨੇ ਨਾਲ, ਨਾਲੇ ਵਹੁਟੀ ਵੇਖ ਆਨੇ ਆ, ਨਾਲੇ ਸ਼ਗਨ ਪਾ ਆਉਂਦੇ ਆ।
ਚੱਲ ਜਿਸ ਤਰ੍ਹਾਂ ਤੁਸੀਂ ਆਂਦੇ ਕਰ ਲੈਨੇ, ਆਜੋ।
ਮੇਰੀ ਗੱਲ ਸੁਣ, ਗਵਾਂਢ ਮੱਥਾ ਬੰਦਾ ਫਿਰ ਵੀ ਬੁਰਾ ਲੱਗਦਾ।
ਆਹੋ, ਲੰਘਦਾ ਟੱਪਦਾ ਨਹੀਂ ਚੰਗਾ ਲੱਗਦਾ, ਅਗਲਾ ਕਵਾਵੇ, ਆਖਣਾ ਤੂੰ ਕਿਹੜੀਆਂ ਆਈਆਂ ਸੀ, ਤੁਸੀਂ ਕਿਹੜੀਆਂ ਆਈਆਂ ਐ ਤਾਂ।
ਮੇਰੀ ਗੱਲ ਸੁਣ, ਉਹ ਤੁਹਾਡੀ ਤੇ ਆਦਤ ਹੈਗੀ ਆ ਆ ਮੂੰਹ ਤੇ ਗੱਲ ਕਹਿਣ ਦੀ। ਆ ਤੁਸੀਂ ਮਾੜਾ ਜਿਹਾ ਕਹਿ ਹੀ ਦਿਓ ਹਾਂ ਕਿ ਆਪਾਂ ਕਿਹਾ ਚੱਲ ਭੈਣ ਕਿਤੇ ਇਹ ਨਾ ਕਵੇ ਵੀ ਸ਼ਗਨ ਡੱਬਾ ਨਹੀਂ ਦਿੱਤਾ ਤੇ ਸਾਨੂੰ ਕਿਹੜਾ ਸ਼ਗਨ ਦੇ ਕੇ ਗਈਆਂ, ਪਰ ਉਤਰਾ ਹੀ ਦੇ ਦੀ।
ਤੇ ਮੇਰੀ ਵਹੁਟੀ ਵੇਖਣ ਨਹੀਂ ਆਈਆਂ, ਨੂੰਹ ਤੇ ਮੇਰੀ ਵੇਖਣ ਆ ਜਾਂਦੀ ਓ। ਅਸੀਂ ਆਖਿਆ ਤੂੰ ਕਿਹੜਾ ਸੁਨੇਹਾ ਦਿੱਤਾ ਸੀ, ਅਸੀਂ ਤਾਂ ਆਪਣੀ ਮਰਜ਼ੀ ਨਾਲ ਆਈਆਂ।
ਹਾਂ, ਚੱਲ ਫੜ ਪੈਸੇ ਫਿਰ, ਫੜ ਪੈਸੇ।
ਚਲ ਆ।
ਮੇਰੀ ਗੱਲ ਸੁਣ, ਸ਼ਗਨ ਕਿੰਨਾ ਕਿੰਨਾ ਦੇਣਾ?
51 51 51 ਰੁਪਈਏ ਦੇ ਦੀ, ਹੋਰ ਕੀ ਆ।
ਨੀ ਕਿਉਂ ਮਜ਼ਾਕ ਕਰਦੀਆਂ ਨੇ, ਤੇਰੀ ਮਜ਼ਾਕ ਕਰਨ ਦੀ ਆਦਤ ਹੀ ਜਾਂਦੀ।
ਤੇ ਦੱਸ ਕਿੰਨੇ ਦੇਣੇ?
ਨੀ ਕਿਹੜੇ ਸਮੇਂ ਦੀ ਗੱਲ ਕਰਨ ਡਈ?
500 500 ਪਾ ਦਈਏ, ਬੜੇ ਆ।
ਆਹੋ, ਕਿਹੜਾ ਵਿਆਹ ਗਏ ਆ ਜਿਹੜਾ ਕਹਿ।
ਉਹ ਤੇ ਮੈਂ ਉਤਰਾ ਹੀ ਕਹਿਣ ਡਈ 51 ਰੁਪਈਏ ਪਾ ਦਈਏ।
ਚੱਲ ਠੀਕ ਆ, ਫੜ ਲੈ ਫਿਰ 500 ਰੁਪਇਆ, ਮੈਂ ਵੀ ਫੜਾ, ਮੈਂ ਵੀ ਫੜਾ।
ਚਲ ਆ ਜਾ, ਆ ਜਾ, ਆ ਜਾ, ਆ ਜਾ ਫਿਰ, ਆ ਜਾ।
ਠੀਕ ਹੈ, ਠੀਕ ਹੈ।
ਕਿਰਨ,
ਹਾਂਜੀ ਮੰਮੀ।
ਤਿਆਰ ਹੋ ਗਈ ਹੈ?
ਹਾਂਜੀ, ਤਿਆਰ ਆ ਮੈਂ।
ਤੇ ਮੇਰੀ ਗੱਲ ਸੁਣ ਬੇਟਾ, ਸੋਹਣਾ ਜਿਹਾ ਤਿਆਰ ਹੋ ਜਾ ਜਰਾ।
ਹਾਂਜੀ। ਠੀਕ ਹੈ।
ਤੇ ਆਪਣੇ ਆਂਢ ਗੁਆਂਢ ਲਈ ਮੇਰੀ ਸਹੇਲੀਆਂ ਭੈਣਾਂ ਆਉਂਦੀਆਂ ਪਈਆਂ ਨੇ, ਤੇ ਉਹਨਾਂ ਨੇ ਦੇਖਣਾ ਤੇ ਨਾਲ ਸਗਨ ਸੁਗਨ ਪਾ ਕੇ ਜਾਣਾ।
ਹਾਂਜੀ।
ਤੇ ਜਰਾ ਸੋਹਣਾ ਜਿਹਾ ਤਿਆਰ ਹੋ ਕੇ ਬਾਹਰ ਆਈ, ਅੱਛਾ?
ਠੀਕ ਹੈ।
ਪੂਜਾ ਆਂਦੀ ਫਿਰ ਤੈਨੂੰ ਲੈ ਜਾਏਗੀ ਆ ਕੇ, ਠੀਕ ਹੈ?
ਹਾਂਜੀ, ਠੀਕ ਹੈ।
ਕਿਸੇ ਚੀਜ਼ ਦੀ ਲੋੜ ਹੈਗੀ ਤੇ ਦੱਸ ਦੇ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਚਲ ਠੀਕ ਹੈ, ਤੂੰ ਹੋ ਜਾ ਫਿਰ ਤਿਆਰ ਹੈ।
ਠੀਕ। ਹਾਂਜੀ।
ਕੰਮ ਹੀ ਨਹੀਂ ਖਤਮ ਹੁੰਦੇ ਘਰਾਂ ਦੇ ਵਿੱਚ, ਜਿੰਨਾ ਮਰਜ਼ੀ ਕੰਮ ਕਰੀ ਜਾਓ।
ਮੰਜੂ,
ਹਾਂਜੀ।
ਮੇਰੀ ਗੱਲ ਸੁਣ, ਉਹ ਨਾ ਜਸਵੀਰ ਦਾ ਤੇ ਰਾਜ ਦਾ ਫੋਨ ਆਇਆ ਸੀ, ਉਹ ਆਉਣ ਲੱਗੇ ਨੇ ਵਹੁਟੀ ਨੂੰ ਵੇਖਣ ਵਾਸਤੇ।
ਅੱਛਾ ਜੀ। ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਘਰ ਸਾਰਾ ਸਮਾਨ ਸਮੂਨ ਹੈਗਾ ਨਾ?
ਸਭ ਕੁਛ ਹੈਗਾ ਵਾ।
ਵਧੀਆ ਜੀ ਚਾਹ ਬਣਾ ਕੇ ਲਿਆਈ, ਠੀਕ ਹੈ?
ਲਿਆਵਾਂਗੀ।
ਤੇ ਕਿਰਨ ਨੂੰ ਮੈਂ ਕਿਹਾ ਹੀ ਆ ਵੀ ਤਿਆਰ ਹੋ ਜਾ ਸੋਹਣਾ ਜਿਹਾ, ਉਹ ਹੁੰਦੀ ਵੀ ਤਿਆਰ, ਉਹਦੀ ਕੋਈ ਟੈਨਸ਼ਨ ਨਹੀਂ।
ਠੀਕ ਹੈ।
ਮੈਂ ਕਿਹਾ ਪੂਜਾ ਆਂਦੀ ਤੈਨੂੰ ਬੁਲਾ ਲੇਗੀ ਤੇ ਅੰਦਰ ਲੈ ਆਏਗੀ, ਠੀਕ ਹੈ?
ਚਲੋ ਉਹ ਤੇ ਤੁਹਾਡੀ ਗੱਲ ਠੀਕ ਹੈਗੀ ਆ, ਉਹ ਆਉਂਦੀਆਂ ਪਈਆਂ ਵਾ। ਗਲੀ ਦੇ ਵਿੱਚ ਨਾ ਚਾਰ ਚਾਰ ਲੱਡੂ ਦੇ ਦਿਓ ਸਾਰਿਆਂ ਨੂੰ।
ਹਾਂ, ਦੇ ਦਿਓ ਕਿ ਦੇਣੇ ਚਾਹੀਦੇ ਨੇ, ਭਾਵੇਂ ਆਪਣੀ ਮਰਜ਼ੀ ਨਾਲ ਹੀ ਸਾਡੀ ਗੋਲਡੀ ਨੇ ਵਿਆਹ ਕੀਤਾ, ਪਰ ਚਲੋ ਘਰ ਤੇ ਸਾਡਾ ਹੀ ਨਾ, ਹੈ ਤੇ ਸਾਰੇ ਅਸੀਂ ਇੱਕ ਹੀ।
ਤੁਸੀਂ ਸਮਝੇ ਨਹੀਂ, ਭਾਵੇਂ ਆਪਣੀ ਮਰਜ਼ੀ ਨਾਲ ਕੀਤਾ, ਵਿਆਹ ਤੇ ਵਿਆਹ ਹੀ ਹੈ ਨਾ।
ਓਹੋ, ਮੈਂ ਕਿਹੜਾ ਕਹਿੰਦੀ ਵੀ ਨਹੀਂ ਦੇਣੇ। ਏਦਾਂ ਕਰ, ਮੇਰੀ ਗੱਲ ਸੁਣ, ਹਲਵਾਈ ਤੇ ਕੋਲ ਨੰਬਰ ਹੈਗਾ ਨਾ?
ਹੂੰ।
ਤੂੰ ਉਹਨੂੰ ਫੋਨ ਕਰ, ਉਹਨੂੰ ਕਹਿ ਸਾਨੂੰ ਨਾ ਅੱਜ ਕੱਲ ਚੱਲਿਆ ਹੋਇਆ ਰਿਵਾਜ ਕਿ ਇੱਕ ਡੱਬੇ ਅੱਜ ਕੱਲ ਚੱਲੇ ਹੁੰਦੇ ਤੇ ਚਾਰ ਲੱਡੂ ਆਉਂਦੇ ਨੇ, ਉਹਨੂੰ ਕਹਿ ਸਾਨੂੰ ਤੂੰ ਡੱਬੇ ਪੈਕ ਕਰ ਦਿਓ।
ਵੱਡੇ ਡੱਬੇ ਨਹੀਂ, ਤੁਸੀਂ ਮੇਰੇ ਜਿੱਥੇ ਡੱਬੇ ਦੇਣੇ ਉੱਥੇ ਡੱਬੇ ਦੇ ਦੇਵੋ, ਪਰ ਜਿੱਥੇ ਲੂਜ਼ ਦੇਣੇ ਆ ਲੂਜ਼ ਹੀ ਚੱਲਣਗੇ।
ਲੂਜ਼ ਨਹੀਂ ਕਿਸੇ ਨੂੰ ਵੀ ਦੇਣੇ, ਸਭ ਦੇ ਘਰ 'ਚ ਡੱਬੇ ਚਲਾਓ। ਤੇ ਤੂੰ ਉਹਨੂੰ ਕਹਿ ਕੇ ਤੂੰ ਹਿਸਾਬ ਲਾ ਲੈ ਕਿੰਨੇ ਡੱਬੇ ਚਾਹੀਦੇ ਨੇ ਤੇ ਫੋਨ ਕਰ ਦੇ, ਉਹਨੇ ਡੱਬੇ ਸਾਡੇ ਘਰ ਪਹੁੰਚ ਜਾਣਗੇ।
ਚਲੋ ਠੀਕ ਹੈ।
ਤੇ ਟੋਪਸ ਤੇਰਾ ਡਿੱਗਣ ਵਾਲਾ ਹੋਇਆ ਵੀ, ਇਹਨੂੰ ਬੰਦ ਕਰ ਲੈ, ਫਿਰ ਕਹੇਗੀ ਮੇਰਾ ਗਵਾਚ ਗਿਆ।
ਇਹ ਡਿੱਗਣ ਵਾਲਾ ਨਹੀਂ ਹੋਇਆ, ਵਿਆਹ ਦੇ ਵਿੱਚ ਉਹ ਡਾਂਸ ਜਿਹਾ ਨਹੀਂ ਕਰਦੇ, ਉਹ ਹੱਥ ਜਿਹਾ ਵੱਜਾ ਵਾ ਤੇ ਸਾਰਾ ਮੇਰਾ ਟੇਢਾ ਹੀ ਹੋ ਗਿਆ, ਦੇਖੋ ਨਾ।
ਹਾਂ ਹਾਂ, ਮੇਰੀ ਗੱਲ ਸੁਣ, ਚਲ ਕੋਈ ਗੱਲ ਨੀ, ਤੈਨੂੰ ਨਾ ਮੈਂ ਇਹਦੇ ਸਹਾਰੇ ਪਵਾ ਦਿੰਨੀ ਆ।
ਤੇ ਇਹ ਕਿਉਂ ਪਾਣੇ? ਇਹ ਨਹੀਂ ਕਹਿੰਦੇ ਮੁੰਡੇ ਦੇ ਵਿਆਹ 'ਚ ਨਵੇਂ ਹੀ ਡੱਬੇ ਟੋਪਸ ਲੈ ਦੇਣੀ ਚਾਚੀ ਨੂੰ।
ਨਹੀਂ ਤੂੰ ਮੇਰੇ ਪਾ ਲੈ, ਮੇਰੇ ਪਾ ਲੈ, ਤੈਨੂੰ ਚਾਚੀ ਚੂਚੀ ਨਹੀਂ ਸਮਝੀਦਾ, ਮਾਂ ਹੈ ਤੂੰ, ਮਾਲਕ ਹੈ ਘਰ ਦੀ ਤੂੰ।
ਅੱਛਾ, ਚਲੋ ਦੱਸੋ ਮੈਨੂੰ, ਉਹਨਾਂ ਨੇ ਆਣਾ ਵਾ ਤੇ ਖਾਲੀ ਚਾਹ ਵਗੈਰਾ ਜਾਂ ਕੁਛ ਨਾਲ ਵੀ ਲਿਆਣਾ ਬਾਜ਼ਾਰੋਂ?
ਨਹੀਂ ਪਾਗਲੇ, ਤੂੰ ਖਾਲੀ ਚਾਹ ਲੈ ਕੇ ਆਏਂਗੀ ਅੰਦਰ? ਮੇਰੀ ਗੱਲ,
ਕਹਿਣ ਦਾ ਮਤਲਬ ਭਾਜੀ ਹੈਗੀ ਹੈ, ਸਭ ਕੁਛ ਹੈਗਾ, ਸਮੋਸੇ ਵਗੈਰਾ ਤਾਂ ਨਹੀਂ ਮੰਗਵਾਣੇ ਨਾਲ, ਮੇਰਾ ਇਹ ਮਤਲਬ ਹੈਗਾ ਵਾ।
ਮੱਠੀਆਂ ਮੁੱਠੀਆਂ ਕਰ ਪਈਆਂ ਨੇ, ਮਟਰ ਮੁਟਰ ਪਏ ਨੇ?
ਉਹ ਤੇ ਸਭ ਕੁਛ ਮੈਂ ਤੁਹਾਨੂੰ ਕੰਨੀ ਤੇ ਪਈ, ਸਭ ਕੁਛ ਹੈਗਾ ਘਰ, ਸਮੋਸੇ ਵਗੈਰਾ ਤੇ ਨਹੀਂ ਮੰਗਵਾਣੇ?
ਨਹੀਂ ਨਹੀਂ, ਸਮੋਸੇ ਨਹੀਂ ਮੰਗਾਣੇ। ਤੂੰ ਏਦਾਂ ਕਰ, ਮੇਰੀ ਗੱਲ ਸੁਣ, ਫਰਿੱਜ 'ਚ ਗੋਭੀ ਪਈ ਹੈ ਕੱਟੀ ਹੋਈ, ਗੋਭੀ ਦੇ ਫਟਾਫਟ ਥੋੜੇ ਜਿਹੇ ਪਕੌੜੇ ਬਣਾ ਲੈ, ਨਵੀਂ ਵੈਰਾਈਟੀ ਨਾਲ ਰੱਖੀ।
ਠੀਕ ਹੈ। ਠੀਕ ਹੈ।
ਠੀਕ ਹੈ? ਕਿ ਮੈਂ ਬਣਾਵਾਂ?
ਜਾਓ ਤੁਸੀਂ ਬੈਠੋ। ਹਾਂ, ਅੱਗੇ ਤਾਂ ਤੁਸੀਂ ਹੀ ਬਣਾਉਂਦੇ ਹੋ ਨਾ, ਬਸ ਫਾਰਮੈਲਿਟੀ ਬਾਰੇ ਕਰ ਦਿੱਤੀ, ਮੈਂ ਬਣਾਵਾਂ। ਤੁਸੀਂ ਬਸ ਪਤਾ ਕੀ ਕਰਨਾ ਵਾ, ਗੋਭੀ ਵਗੈਰਾ ਇੱਥੇ ਸਜਾ ਕੇ ਇਹ ਮੰਜੂ 2 ਮਿੰਟ ਦੇਖੀ, ਤੇ ਮੰਜੂ ਨੇ ਦੇਖਣਾ ਕਿ ਮੰਜੂ ਨੇ ਪਰੋਸ ਕੇ ਹੀ ਲੈ ਆਨੇ ਆ।
ਮੈਨੂੰ ਪਤਾ ਹੈ ਨਾ, ਇਹ ਮੇਰੀ ਭੈਣ ਹੈ ਹੀ ਬੜੀ ਚੰਗੀ ਹੈ, ਬੜੀ ਪਿਆਰੀ ਹੈ।
ਚਲੋ ਕੋਈ ਨਹੀਂ, ਹਾਂ,
ਮੈਂ ਤੇਰੇ ਸਿਰ ਤੇ ਮੈਂ ਨਾ ਐਸ਼ਾਂ ਭੋਗਦੀ ਪਈ ਆ ਪੁੱਤ।
ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਮੈਂ ਬਣਾ ਲੈਣੀ ਆ, ਠੀਕ ਹੈ?
ਬਾਕੀ ਸਾਰਾ ਸਾਂਭ ਲਿਆ, ਆਪਣੇ ਤਰੀਕੇ ਨਾਲ ਹੈਂਡਲ ਕਰ ਲਈ ਸਾਰਿਆਂ ਨੂੰ, ਠੀਕ ਹੈ?
ਕੋਈ ਗੱਲ ਨਹੀਂ, ਕੋਈ ਗੱਲ ਨੀ। ਅਸੀਂ ਵੀ ਥੋੜੀ ਦੇਰ ਹੀ ਕੰਮ ਕਰਨਾ ਵਾ, ਬਾਅਦ ਚੋਂ ਆਪੇ ਸਾਡੀ ਨੂੰਹਾਂ ਧੀਆਂ ਕਰਨਗੀਆਂ।
ਜਿੰਨਾ ਕੋ ਪੂਜਾ ਕਰਦੀ ਉਹ ਤਾਂ ਮੇਕਅਪ ਹੀ ਨਹੀਂ ਪਿਆ ਖਤਮ ਹੁੰਦਾ।
ਚਲੋ ਕੋਈ ਗੱਲ, ਕੋਈ ਗੱਲ,
ਤੇ ਮੇਰੀ ਗੱਲ ਸੁਣ, ਹਲਵਾਈ ਨੂੰ ਯਾਦ ਨਾਲ ਫੋਨ ਕਰ।
ਕਰ ਦਿੰਦੀ, ਕਰ ਦਿੰਦੀ।
ਚੱਲ ਕਰ ਲੈ ਫਟਾਫਟ।
ਹੇ ਪਰਮਾਤਮਾ, ਸਾਡਾ ਏਦਾਂ ਹੀ ਪਿਆਰ ਬਣਿਆ ਰਵੇ। ਇਹ ਡੱਬੇ ਰਹਿਣ ਦਿੰਦੇ ਆ, ਨਹੀਂ ਦੇਣੇ। ਦੀਦੀ ਕਹਿ ਗਏ ਆ ਨਾ, ਬਾਜ਼ਾਰੋਂ ਰੈਡੀਮੇਡ ਹੀ ਮੰਗਵਾਉਣੀ ਆ, ਤੇ ਪਹਿਲਾਂ ਫਰਿੱਜ ਵਿੱਚ ਵੇਖਾਂ।
ਆਹ ਕੀ ਹੈ? ਕਿੱਡਾ ਸਨੇਕ ਅਜਗਰ
ਤੁਸੀਂ ਆ ਕੀ ਵੇਖਣ ਦੇ ਜੇ?
ਆ, ਕਿੱਡਾ ਵੱਡਾ ਸਨੇਕ ਹੈ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਦੱਸੋ।
ਯਾਰ, ਉਹ ਮੰਮੀ ਆਏ ਸੀ ਮੇਰੇ ਕੋਲ।
ਤੇ ਇਹ ਬਸ ਇਹੋ ਗੱਲ ਹੀ ਆ?
ਨਹੀਂ ਨਹੀਂ, ਇਹ ਗੱਲ ਨਹੀਂ ਆ।
ਹਾਂ।
ਮੰਮੀ ਕਹਿੰਦੇ ਸੀਗੇ ਕਿ ਉਹਨਾਂ ਦੀਆਂ ਕੋਈ ਫਰੈਂਡਸ ਆ, ਉਹ ਆਉਣ ਲੱਗੀਆਂ ਮੈਨੂੰ ਵੇਖਣ ਵਾਸਤੇ, ਤੇ ਮੈਨੂੰ ਤੇ ਬੜਾ ਹੀ ਡਰ ਲੱਗਣ ਡਿਆ ਵਾ, ਮੈਂ ਕਿਵੇਂ ਉਹਨਾਂ ਦੇ ਸਾਹਮਣੇ।
ਕਿਰਨ, 2 ਘੰਟਿਆਂ 'ਚ ਆਪਾਂ ਕੱਲ ਵਿਆਹ ਕਰ ਲਿਆ ਤੇ ਹੁਣ ਵੇਖਣ ਵਾਲਿਆਂ ਤੇ ਆਉਣਾ ਹੀ ਆ ਨਾ। ਇਹ ਤੇ ਸਿਰਫ ਉਹਨਾਂ ਦੀਆਂ ਫਰੈਂਡਸ ਆਉਣ ਡੀਆਂ, ਹਲੇ ਤੇ ਰਿਲੇਟਿਵਸ ਵੀ ਆਉਣਗੇ, ਤੇ ਇਹਦੇ ਵਿੱਚ ਟੈਨਸ਼ਨ ਵਾਲੀ ਕਿਹੜੀ ਗੱਲ ਹੈ?
ਟੈਨਸ਼ਨ ਵਾਲੀ ਗੱਲ ਤੇ ਤੁਹਾਨੂੰ ਪਤਾ ਹੀ ਆ ਕਿਹੜੀ ਆ।
ਕਿਹੜੀ ਆ? ਕੀ ਆ, ਦੱਸ।
ਤੁਹਾਨੂੰ ਪਤਾ ਤੇ ਹੈਗਾ ਵਾ ਮੈਂ ਕਿਉਂ ਕਹਿਣੀ ਆ।
ਉਹਨੂੰ ਨਾ ਆਪਣੀ ਵੀਕਨੈਸ ਨਾ ਬਣਾ, ਠੀਕ ਹੈ? ਸਟਰੈਂਥ ਬਣਾ ਉਸ ਚੀਜ਼ ਨੂੰ, ਠੀਕ ਹੈ? ਹੁਣ ਵੀਕਨੈਸ ਤੇ ਸਟਰੈਂਥ 'ਚ ਫਰਕ ਕੀ ਹੈ, ਉਹ ਮੇਰੇ ਕੋਲ ਭਾਵੇਂ ਠਹਿਰ ਕੇ ਪੁੱਛ ਲਈ। ਵੈਸੇ ਤੇ ਪੜ੍ਹੀ ਲਿਖੀ ਹੈ ਤੂੰ, ਅਨਪੜ੍ਹ ਤੇ ਹੈ ਨਹੀਂ, ਤੈਨੂੰ ਪਤਾ ਵਾ ਸਾਰੀ ਗੱਲ, ਠੀਕ ਹੈ? ਐਵੇਂ ਨਾ ਇੱਕ ਗੱਲ ਤੇ ਕੰਪਲੈਕਸ ਦੇ ਵਿੱਚ ਰਹਿ। ਸਟਰੈਂਥ ਬਣਾਓ, ਵੀਕਨੈਸ ਨਹੀਂ ਬਣਾਉਣਾ, ਠੀਕ ਹੈ?
ਚਲੋ ਠੀਕ ਆ।
ਮੈਂ ਕਿਹਾ ਪਤਾ ਨਹੀਂ ਕਿੱਡੀ ਕੁ ਗੱਲ ਆ।
ਭੈਣ ਜੀ, ਪੂਜਾ ਆਈ ਹੈ ਜਾਂ ਨੀਚੇ? ਕੋਈ ਨਹੀਂ ਆਈ, ਹੁਣ ਬਾਹਰ ਗਈ, ਉਹਨੂੰ ਕਿਹਾ ਆ ਜਾ।
ਵੈਸੇ ਬਹੁਤ ਟਾਈਮ ਲਗਾਉਂਦੀ ਜੇ ਉਹ, ਤੇ ਥੋੜੀ ਹੈਲਪ ਹੀ ਕਰਾ ਦੇ ਮੇਰੇ ਨਾਲ ਆ ਕੇ।
ਉਹਨੂੰ ਆਵਾਜ਼ ਮਾਰ, ਮੈਂ ਕਹਿੰਦੀ ਹਾਂ ਇਹ ਹੁਣ ਤਿਆਰ ਹੋਣ ਲੱਗੇ, ਜ਼ਿਆਦਾ ਟਾਈਮ ਲਾਉਣ ਲੱਗ ਪਈ ਹੈ।
ਪੂਜਾ, ਹੇ ਪੂਜਾ।
ਆ ਗਈ, ਆ ਗਈ। ਹਾਂਜੀ ਚਾਚੀ ਜੀ।
ਬੜਾ ਟਾਈਮ ਲਗਾਤਾ ਪੁੱਤਰ।
ਬਸ ਮੈਂ ਤਿਆਰ ਹੀ ਹੁੰਦੀ ਪਈ ਸੀ।
ਅੱਜ ਮੇਰੀ ਧੀ ਸੋਹਣੀ ਵੀ ਬੜੀ ਲੱਗਣ ਡਈ ਆ, ਨਜ਼ਰ ਨਾ ਲੱਗੇ ਕਿਸੇ ਦੀ।
ਉਹ ਨਹੀਂ ਲੱਗਦੀ ਨਜ਼ਰ। ਦੱਸੋ ਤੁਸੀਂ, ਕੋਈ ਕੰਮ ਸੀ?
ਕੰਮ ਵੀ ਸੀ, ਤੈਨੂੰ ਆਵਾਜ਼ਾਂ ਦੇਣ ਡਈ ਆ, ਰਸੋਈ ਚ ਆ ਕੇ ਨਾ ਮੇਰੀ ਹੈਲਪ ਕਰਾ ਥੋੜੀ ਜਿੰਨੀ। ਗੁਆਂਢੀ ਆਣ ਡੇ ਆ ਨਾ,
ਅੱਛਾ ਚਲੋ ਕੋਈ ਨਹੀਂ। ਹਾਂ ਹਾਂ, ਮੈਂ ਵੀ ਬਸ ਜਲਦੀ ਜਲਦੀ।
ਉਹ ਦੇਖਣ ਦਿਖਾਈ ਵਾਸਤੇ ਕਹਿੰਦੇ ਵੋਟੀ ਨੂੰ ਦੇਖ ਆਈਏ ਜਾ ਕੇ, ਤੇ ਨਾਲੇ ਸਗਨ ਸੁਗਨ ਪਾਣਾ ਉਹਨਾਂ ਨੇ। ਤੇ ਮੈਂ ਭੈਣ ਜੀ ਨੂੰ ਪੁੱਛਿਆ ਕੀ ਬਣਾਣੇ ਆ, ਤੇ ਮੈਂ ਤੇ ਕਿਹਾ ਸੀ ਚਾਹ ਪਾਣੀ ਰੱਖ ਦਿੰਦੇ, ਉਹ ਨਵੀਂ ਪਸੂੜੀ ਪਾ ਤੇ ਕਹਿੰਦੇ ਗੋਭੀ ਵਾਲੇ ਪਕੌੜੇ ਵੀ ਬਣਾ ਲਓ ਨਾ।
ਚਲੋ ਕੋਈ ਗੱਲ ਨਹੀਂ। ਤੇ ਉਹ ਕਿੱਥੇ ਗਈ ਹੈ?
ਕਿਰਨ ਉੱਪਰ ਹੀ ਹੋਣੀ ਬੇਟਾ।
ਹਾਂ।
ਪੂਜਾ,
ਹੈਲੋ, ਆਵਾਜ਼ ਆ, ਚਲ ਆ ਜਾ।
ਹਾਂਜੀ। ਆ ਜਾਓ ਚਾਚੀ ਜੀ, ਮੰਮੀ ਆਵਾਜ਼ਾਂ ਮਾਰਦੇ ਪਏ। ਹਾਂਜੀ ਮੰਮੀ।
ਕੀ ਬਾਤ ਹੈ, ਬੜਾ ਟਾਈਮ ਲਾਇਆ ਜੇ ਤਿਆਰ ਹੋਣ ਲੱਗਿਆ।
ਉਹ ਬਸ ਟਾਈਮ ਲੱਗ ਜਾਂਦਾ ਮੰਮੀ, ਤੁਹਾਨੂੰ ਨਹੀਂ ਪਤਾ। ਹੁਣ ਤੁਹਾਡੇ ਜ਼ਮਾਨੇ ਥੋੜੀ ਆ, ਸਾਡੇ ਜ਼ਮਾਨੇ ਹੈਗੇ ਆ।
ਬੈਠ ਜਾ ਥੋੜੀ।
ਦੱਸੋ, ਮੈਨੂੰ ਆਵਾਜ਼ ਮਾਰਦੇ ਪਏ ਹੋ?
ਮੈਂ ਇਸ ਕਰਕੇ ਆਵਾਜ਼ ਮਾਰੀ ਏ, ਉਹ ਮੰਜੂ ਵਿਚਾਰੀ ਇਕੱਲੀ ਰਸੋਈ 'ਚ ਖਪਦੀ ਫਿਰਦੀ ਏ, ਤੇ ਉਹਦੇ ਨਾਲ ਕੋਈ ਕੰਮ ਕਰਾ ਲਓ।
ਹਾਂ, ਚਾਚੀ ਜੀ ਕਹਿੰਦੇ ਹੀ ਪਏ ਆ, ਮੈਂ ਕਰਾਉਣ ਲੱਗੀ ਕੰਮ। ਤੁਸੀਂ ਕੀ ਗੋਭੀ ਦੇ ਪਕੌੜੇ ਕਿਹਾ ਵਾ?
ਆਹੋ, ਆਂਢ ਗੁਆਂਢ ਆਂਦਾ ਪਿਆ, ਚੰਗਾ ਥੋੜਾ ਲੱਗਦਾ ਹੈ।
ਚਲੋ ਕੋਈ ਨਹੀਂ, ਬਣਾ ਲੈਂਦੇ ਆ।
ਆਹੋ, ਤੇ ਵਧੀਆ ਜਿਹਾ ਬਣਾਓ।
ਚਲ।
ਮੰਜੂ ਤੂੰ ਬਹਿ ਜਾ ਹੁਣ ਇੱਥੇ, ਉਹ ਆਉਣ ਵਾਲੀਆਂ ਨੇ।
ਮੰਮੀ, ਮੈਂ ਇੰਨੀ ਛੇਤੀ ਇਕੱਲੀ ਕਿੱਥੇ ਕਰਾਂਗੀ, ਨਾਲ ਮੇਰੇ ਵੀ ਲੱਗ ਜਾਓ ਨਾ, ਹੈਲਪ ਕਰਾ ਦਿਓ। ਥੋੜੇ ਜਿਹੇ ਪਿਆਜ਼ਾਂ ਦੇ ਵੀ ਕੱਢ ਲੈਂਦੇ ਆ, ਇਕੱਲੇ ਗੋਭੀ ਤੇ ਚੰਗੇ ਲੱਗਦੇ ਆ।
ਕਿਹਨੂੰ ਕਿੰਨੀ ਵੀ ਹੈਲਪ ਕਰਾਉਣ ਵਾਲਾ ਉਹਨਾਂ ਨੇ।
ਤੇ ਤੁਸੀਂ ਆ ਜਾਓ ਚਾਚੀ ਜੀ, ਕੋਈ ਤੇ ਉੱਠ ਜਾਓ, ਵੇਸਣ ਹੀ ਘੋਲ ਲੈ ਇੰਨਾ ਤੇ ਮੰਮੀ ਕਰ ਹੀ ਦੇਣਗੇ।
ਚੱਲ ਉਹ ਤੇ ਮੈਂ ਹੀ ਉਹ ਕਰਾਵਾਂਗੀ,
ਨਹੀਂ, ਉਹ ਗਵਾਂਢੀ ਆਂਦੇ ਪਏ, ਉੱਠੋ ਜਾਓ ਦੋਨੋਂ ਜਣੀਆਂ।
ਆਂਦੇ ਪਏ ਆ, ਥੋੜੀ ਗਏ ਹੱਲੇ।
ਚਲੋ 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 ਚਲੋ,
ਆਇਓ ਚਾਚੀ ਜੀ, ਆਜੋ।
ਮੈਂ ਤੇ ਕਰਾਵਾਂਗੀ।
ਮਿੱਠੀ ਬਣ ਕੇ ਕੰਮ ਕਰਾ ਲਿਆ ਕਰ।
ਵਾਹ ਸਿਮਰਨ, ਤੂੰ ਤੇ ਬੜੇ ਚੋਰੀ ਚੋਰੀ ਚੁੱਪ ਚੁੱਪ ਵਿਆਹ ਕਰ ਲਿਆ ਈ। ਦੱਸਿਆ ਤੱਕ ਨਹੀਂ, ਗਵਾਂਢੀਆਂ ਨੂੰ ਪਤਾ ਤੱਕ ਨਹੀਂ ਲੱਗਾ, ਤੇ ਢੋਲ ਢਾਲ ਵੀ ਅੰਦਰੇ ਵੜ ਕੇ ਵਜਾ ਲਈ। ਕਮ ਸੇ ਕਮ ਦੱਸਣਾ ਤਾਂ ਸਹੀ, ਅਸੀਂ ਵੀ ਨੱਚ ਲੈਂਦੀਆਂ, ਟੱਪ ਲੈਂਦੀਆਂ ਜਰਾ, ਸਾਨੂੰ ਵੀ ਚਾਅ ਸੀਗਾ।
ਤੇ ਲੈ, ਨੱਚਣਾ ਟੱਪਣਾ ਕਿਹੜਾ ਕੋਈ ਬਾਹਰੋਂ ਲੈਣ ਜਾਣਾ? ਤੁਸੀਂ ਹੁਣ ਨੱਚ ਟੱਪ ਲਓ।
ਹਾਂ।
ਗੱਲ ਪਤਾ ਕੀ ਗੱਲ ਹੈ, ਗੋਲਡੀ ਨੂੰ ਕੁੜੀ ਪਸੰਦ ਸੀ, ਬੱਚੇ ਕਹਿੰਦੇ ਫਿਰ ਮੰਮਾ ਕਰਨਾ ਤੇ ਹੈ ਹੀ ਏ। ਝੱਟ ਮੰਗ ਲਈ ਮੰਗਣੀ ਤੇ ਪੱਟ ਵਿਆਹ, ਕੀ ਕਹਿੰਦੇ ਹੁੰਦੇ ਨੇ,
ਆਹੋ, ਚਟਪਟ ਮੰਗਣੀ ਤੇ ਫਟਫਟ ਵਿਆਹ।
ਭੈਣਾ, ਹੁਣ ਇਹਨੂੰ ਕਿੱਥੋਂ
ਬਸ ਬਸ
ਆਹੋ, ਫਟਾਫਟ।
ਗੱਲਾਂ ਆਣੀਆਂ ਏ, ਹੁਣ ਕਿੱਥੋਂ ਗੱਲਾਂ ਆਣੀਆਂ?
ਹੈਂ।
ਬਸ ਉਹੀ ਕੰਮ ਕੀਤਾ ਜੀ। ਐਵੇਂ ਹੀ ਲੋਕਾਂ ਦੀ ਵਾਹ ਵਾਹ ਖੱਟਣ ਪਿੱਛੇ ਆਹ ਕਰ ਲਓ ਜੀ, ਉਹ ਕਰ ਲਓ, ਕੀ ਜ਼ਰੂਰਤ ਹੈ? ਬੱਚੇ ਕਹਿੰਦੇ ਨੇ ਮੰਮਾ ਚੁੱਪ ਕਰਕੇ ਸਿੰਪਲ ਸੋਬਰ ਕਰ ਲਓ। ਗਏ ਆ ਕੁੜੀ ਨੂੰ ਚੁੰਨੀ ਚੜਾ ਕੇ ਘਰ ਲੈ ਆ।
ਤੇ ਸਾਨੂੰ ਤਾਂ ਥੋੜਾ ਦੱਸ ਛੱਡੀਓ, ਮਾੜਾ ਮੋਟਾ ਹੀ ਭਾਵੇਂ ਦੱਸ ਛੱਡਦੀ ਤੂੰ।
ਸਭ ਤੋਂ ਪਹਿਲ ਤੇ ਤੁਹਾਨੂੰ ਦਿੱਤੀ ਆ, ਵੇਖ ਲਓ, ਸਭ ਤੋਂ ਪਹਿਲਾਂ ਤੁਸੀਂ ਕੁੜੀ ਵੇਖਣ ਆਏ ਜੇ।
ਨਹੀਂ ਛੱਡ।
ਹਾਂ, ਆਪਾਂ ਵੀ ਆਪੇ ਹੀ ਆ ਗਈਆਂ ਦੋਵੇਂ ਨੇ ਸਲਾਹ ਕਰਕੇ।
ਹਾਂ, ਵੇਖਿਆ ਈ?
ਤੁਸੀਂ ਤੇ ਮੇਰੀਆਂ ਸਹੇਲੀਆਂ ਜੇ, ਤੁਹਾਡੇ ਕੋਲੋਂ ਕੀ ਲੁਕਾਉਣਾ?
ਤਾਈਓ ਤਾਂ ਅਸੀਂ ਚੁੱਪ ਕਰਕੇ ਆ ਗਈਆਂ।
ਹਾਂ।
ਚੰਗਾ, ਇਹੀ
ਤੂੰ ਤਾਂ ਸਾਨੂੰ ਕਿਹਾ ਨਹੀਂ। ਮੈਂ ਕਿਹਾ ਅਸੀਂ ਚੱਲੀਏ ਫਿਰ ਹੁਣ।
ਇਹੀ ਤੇ ਆਪਣਾ ਪਿਆਰ ਹੈ।
ਵੇਖ ਲਿਆ ਤੇਰਾ ਪਿਆਰ, ਹੁਣ ਛੱਡ, ਬਹੁਤੀਆਂ ਗੱਲਾਂ ਨਾ ਕਰ, ਇੱਥੋਂ ਤੋਂ ਨਾ ਸਾਨੂੰ ਵਾਪਸ ਭੇਜ ਦੇ। ਹੁਣ ਵੋਟੀ ਮੰਗਵਾ ਤੇ ਵੇਖੀਏ ਤੇ ਸਹੀ ਇਹਨੂੰ।
ਹਾਂ, ਆਂਦੀ ਪਈ ਹੈ, ਟੈਨਸ਼ਨ ਨਾ ਲੈ।
ਨਹੀਂ ਆਂਦੀ ਪਈ, ਆਵਾਜ਼ ਦੇ। ਨਹੀਂ, ਸਾਡਾ ਤੇ ਬੜਾ ਦਿਲ ਕਰਨ ਡਿਆ ਕਿ ਨੂੰਹ ਰਾਣੀ ਨੂੰ ਵੇਖੀਏ। ਹੁਣ ਤੇਰੀ ਵੱਡੀ ਨੂੰਹ ਆ ਪੂਜਾ, ਹੈਂ, ਕਿੱਡੀ ਸੋਹਣੀ ਲਿਆਂਦੀ, ਚੁੰਨ ਕੇ ਲਿਆਂਦੀ ਤੂੰ।
ਸਹੀ,
ਹੁਣ ਦੂਜੀ ਵੀ ਤਾਂ ਤੂੰ ਚੁੰਨ ਕੇ ਲਿਆਂਦੀ ਹੋਣੀ ਆ।
ਬਿਲਕੁਲ ਸੋਹਣੀ ਦੂਜੀ।
ਕਿਉਂ ਭੈਣ ਜੀ?
ਉਹ ਮੁੰਡੇ ਨੇ ਆਪੇ ਹੀ ਚੁਣ ਲਈ ਆ, ਇਹਨੇ ਕਿ ਚੁਣਨੀ ਆ,
ਆਵੇ ਤੇ ਗੱਲ ਸਹੀ।
ਇਹ ਨਹੀਂ ਬਾਜ਼ ਆਉਣ ਲੱਗੀ।
ਜਿੰਨਾ ਚੱਕਰ ਤੂੰ ਸਾਡਾ ਮੂੰਹ ਨਾ ਨਾ ਮਿੱਠਾ ਕਰਵਾਇਆ ਤੇ ਤੈਨੂੰ ਗੱਲਾਂ ਹੁੰਦੀਆਂ ਰਹਿਣਗੀਆਂ।
ਏਦਾਂ ਨਹੀਂ ਹੁੰਦਾ।
ਤੂੰ ਮੂੰਹ ਮਿੱਠੇ ਦੀ ਟੈਨਸ਼ਨ ਨਾ ਲਓ। ਪੂਜਾ,
ਦੇ ਦੂਗੀ।
ਬੈਠ ਜਾ ਕਿਰਨ, ਬੈਠ ਜਾ।
ਕਿਰਨ ਬੇਟੇ, ਮੇਰੇ ਫਰੈਂਡਸ ਨੇ, ਪੈਰੀ ਪੈਨਾ ਕਰੋ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ। ਬਸ ਮੇਰੇ ਪੂਜਾ, ਤੂੰ ਵੀ ਦੇਖ ਲਓ ਜੀ, ਆਪਣੀ ਨੂੰਹ ਵੇਖ ਲਓ।
ਸੋਹਣੀ ਨੂੰਹ, ਸੋਹਣੀ ਸਾਡੀ।
ਹੁਣ ਤਾਂ ਇਹਨੇ ਸਾਡੇ ਕੋਲ ਹੀ ਰਹਿਣਾ ਹੈਗਾ। ਵੈਸੇ ਇੱਕ ਗੱਲ ਜੇ ਸਿਮਰਨ ਭੈਣ ਜੀ, ਨੂੰਹਾਂ ਤੁਸੀਂ ਦੋਵੇਂ ਚੁੰਨ ਕੇ ਲਈਆਂ ਜੇ।
ਹਾਂਜੀ ਹਾਂਜੀ, ਉਹ ਤੇ ਗੱਲ ਹੈ ਹੀ ਹੈ।
ਮੇਰੀ ਗੱਲ ਸੁਣੋ, ਹੁਣ ਮੰਜੂ ਦੇ ਮੁੰਡੇ ਦਾ ਵੀ ਵਿਆਹ ਕਰਨਾ ਤੇ ਉਹਦੀ ਨੂੰਹ ਵੀ ਇਹਦੇ ਵਾਂਗੂ ਟੌਪ ਦੀ ਲੈ ਕੇ ਆਇਓ।
ਬਸ। ਨਹੀਂ ਨਹੀਂ, ਉਹਦੀ ਘਰ ਦੀ ਅਸੀਂ ਉਸ ਤੋਂ ਵੀ ਸੋਹਣੀ ਲੈ ਕੇ ਆਣੀ ਜੇ।
ਲੱਗਦਾ ਰੱਬ ਨੇ ਸਾਰੀਆਂ ਸੋਹਣੀਆਂ ਕੁੜੀਆਂ ਤੁਹਾਡੇ ਵਾਸਤੇ ਬਣਾਈਆਂ।
ਹਾਏ ਹਾਏ।
ਚਲੋ ਭੈਣ ਜੀ, ਚਾਹ ਬਾਅਦ ਚ ਪੀਨੇ ਆ, ਪਹਿਲਾਂ ਵਹੁਟੀ ਨੂੰ ਸ਼ਗਨ ਪਾ ਦਈਏ।
ਇਹ ਕੋਈ ਜ਼ਰੂਰੀ ਹੈ?
ਜ਼ਰੂਰੀ ਆ ਕਿ ਸ਼ਗਨ ਪਾਵਾਂਗੇ ਤੇ ਡੱਬਾ ਦੇ ਕੇ ਜਾਏਂਗੇ।
ਉਹ ਤੇਰੀ, ਜ਼ਰੂਰ ਜ਼ਰੂਰ ਜ਼ਰੂਰ, ਹਾਂ ਫਿਰ ਪਾ ਦਿਓ, ਉਹਨਾਂ ਪੈਸੇ ਡੱਬੇ ਮੰਗਾ ਲਾਂਗੇ।
ਕਿਉਂ, ਤੂੰ ਵਿਆਹ ਕਰਾਇਆ ਤੇ ਡੱਬੇ ਆਪਣੇ ਕੋਲੋਂ
ਆਹ
ਮੈਂ ਵਿਆਹ ਨਹੀਂ ਕਰਾਇਆ।
ਦੇਗਾ ਸਾਡੇ?
ਚੱਲ ਆ ਨੀ ਭੈਣਾ, ਗੱਲਾਂ ਬਾਅਦ ਚ ਕਰੇ, ਚੱਲ ਆ ਜਾ, ਵਹੁਟੀ ਨੂੰ ਸ਼ਗਨ ਪਾਈਏ।
ਮੈਂ
ਆ ਲੈ ਫੜ ਪੁੱਤਰ, ਆ ਲੈ ਫੜ, ਬਾਂਦਾ ਬਾਂਦਾ।
ਆ ਲੈ ਬੇਟਾ।
ਨਹੀਂ ਇਤਨਾ ਪਿਆਰ ਦੇਈਦਾ ਨਹੀਂ ਇਤਨਾ।
ਤੇ ਤੂੰ ਦੇ ਲਾ ਨਾ ਚੰਗੀ ਤਰ੍ਹਾਂ।
ਓ ਬਹਿ ਜਾਓ।
ਆ ਵੇਖ, ਬਹਿਣ ਲੱਗੇ ਭੈਣ ਜੀ, ਬਹਿਣ ਲੱਗੇ।
ਮੰਮੀ, ਮੈਂ ਆਂਟੀ ਵਾਸਤੇ ਚਾਹ ਬਣਾ ਕੇ ਲਿਆਂਦੀ ਹਾਂ, ਠੀਕ ਹੈ?
ਹਾਂਜੀ ਹਾਂਜੀ, ਲਿਆਓ ਲਿਆਓ ਲਿਆਓ।
ਮੁੰਡਾ ਤੇ ਇੰਨਾ ਸੋਹਣਾ ਹੈ ਤੇ ਕੀ ਰਹਿਣ ਦੀ ਬਦਸੂਰਤ ਜੀ।
ਮੈਂ ਵੀ ਇਹੋ ਹੀ ਵੇਖਣ ਡਈ ਆ, ਪਰ ਚੁੱਪ ਕਰ, ਚੱਲ ਚੱਲੀਏ, ਚਾਹ ਨਹੀਂ ਪੀਣੀ। ਆ ਲੈ, ਮੇਰੇ ਘਰੋਂ ਵੀ ਫੋਨ ਆ ਗਏ, ਚੱਲ ਚੱਲੀਏ।
ਚੰਗਾ ਭੈਣ ਜੀ।
ਭੈਣ ਜੀ, ਚੱਲਦੇ ਆਪਾਂ। ਉਹ ਨਾ ਮੇਰੀ ਕੁੜੀ ਦਾ ਫੋਨ ਆਣ ਡਿਆ ਜੇ, ਸੱਦਣ ਡਈ।
ਓਏ ਹੋਏ, ਬਹਿ ਜਾਣਾ ਸੀ।
ਨਹੀਂ ਭੈਣ ਜੀ, ਉਹ ਆਈ ਹੋਈ ਹੈ ਨਾ, ਤੇ ਕਦੀ ਥੋੜੇ ਦਿਨ ਰਹਿਣਾ, ਕਦੀ ਮੰਮੀ ਚ
ਚੱਲ ਆ ਜਾ, ਫੇਰ ਆ ਜਾ।
ਰਹੇ ਘਰ ਰਹੇ। ਹੈਂ, ਠੀਕ ਹੈ, ਠੀਕ ਹੈ। ਆ ਜਾ ਨੀ ਭੈਣਾ, ਆ ਜਾ।
ਮੇਰੀ ਸੁਣ ਗੱਲ, ਇਸ ਮੁੰਡੇ ਨੇ ਕੀ ਵੇਖਿਆ ਇਸ ਕੁੜੀ ਦੇ ਵਿੱਚ?
ਮੈਂ ਤਾਂ ਇਹੋ ਵੇਖਣ ਡਈ ਆ, ਆਪ ਐਡਾ ਸੋਹਣਾ ਤੇ ਨੂੰਹ ਕਿਸ ਤਰ੍ਹਾਂ ਦੀ ਲੈ ਕੇ ਆਇਆ ਏ।
ਹੈ
ਹੈਂ, ਕੁਝ ਵੇਖਦਾ ਤੁਸੀਂ?
ਕੀ ਪਸੰਦ ਇਹਦੀ?
ਮੇਰੀ ਗੱਲ ਸੁਣ, ਜਾਂ ਤਾਂ ਅੰਦਰ ਖਾਤੇ ਮੋਟੀ ਰਕਮ ਦਿੱਤੀ ਹੋਣੀ ਆ, ਤਦ ਹੀ ਮੂੰਹ ਤੇ ਕਿੱਡਾ ਵੱਡਾ ਨਿਸ਼ਾਨ ਆ ਤੇ ਨੂੰਹ ਲੈਣ ਦੀ ਚੁੱਕ ਕੇ ਇਹਨਾਂ ਨੇ। ਮੈਨੂੰ ਇਹ ਆ ਕਿ ਸਿਮਰਨ ਨੂੰ ਇਹੋ ਜਿਹੀ ਨੂੰਹ ਕਿਸ ਤਰ੍ਹਾਂ ਪਸੰਦ ਆ ਗਈ, ਕਿਉਂਕਿ ਜਦੋਂ ਹੈਪੀ ਦਾ ਕੀਤਾ ਸੀ ਵਿਆਹ, ਇਹਨੇ ਕਿੰਨੀਆਂ ਕੁੜੀਆਂ ਵੇਖੀਆਂ ਸੀ ਤੇ ਫੇਰ ਜਾ ਕੇ ਕਿਤੇ ਇਹਨੇ ਉਹਨੂੰ ਪੂਜਾ ਨੂੰ ਪਸੰਦ ਕੀਤਾ ਸੀ।
ਤੇ ਹੁਣ ਤੇ ਇਹ ਆਪੇ ਹੀ ਲੈ ਆਇਆ ਵਾ, ਉਹਨੇ ਤੇ ਵੇਖੀ ਨੀ ਗੀ।
ਐਵੇਂ 500 ਰੁਪਇਆ ਦੇ ਦਿੱਤਾ। ਮੈਨੂੰ ਤਾਂ ਹੁਣ ਅਫਸੋਸ ਲੱਗਣ ਡਿਆ 500 ਰੁਪਇਆ ਦੇਣ ਦਾ ਵੀ।
ਕੋਈ ਗੱਲ ਨੀ, ਸਗਨ ਤੇ ਆਪਾਂ ਪਾਉਣਾ ਹੀ ਸੀ ਨਾ, ਆਪਾਂ ਸਗਨ ਪਾਏ ਆ। ਉਹ ਤੇ ਸਿਮਰਨ ਦੇ ਮੂੰਹ ਨੂੰ ਆਪਾਂ ਪਾਉਣਾ ਸੀ ਨਾ।
ਨਹੀਂ ਮੇਰੀ ਗੱਲ ਸੁਣ, ਆਹ ਸਿਮਰਨ ਕਿੱਟੀਆਂ ਤੇ ਕਿਸ ਤਰ੍ਹਾਂ ਨਾਲ ਖੜੂਗੀ ਉਹਨੂੰ? ਇਹ ਤਾਂ ਪੂਜਾ ਨੂੰ ਲੈ ਕੇ ਜਾਂਦੀ ਨਾ, ਇਹ ਕਿਤੇ ਉਹਨੂੰ ਸਵਾਰ ਕੇ ਖੜਦੀ ਆ, ਤੇ ਇਹਨੂੰ ਕਿਸ ਤਰ੍ਹਾਂ ਨਾਲ ਖੜੂਗੀ?
ਇਹਨੇ ਖੜਿਆ ਹੀ ਨਹੀਂ ਕਰਨਾ।
ਚੱਲ ਗਾ, ਚੱਲ ਗਿਆ, ਚੱਲ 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 ਕੇ, ਮੇਰੇ ਘਰੋਂ ਫੋਨ ਆਣ ਡਿਆ ਸੀ। ਆ ਜਾ, ਆ ਜਾ।
ਮੰਮੀ, ਉਹ ਮੇਰੀ ਗੱਲ ਸੁਣੋ, ਮੈਂ ਨਾ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ ਜ਼ਰੂਰੀ ਕੋਈ, ਤੇ ਤੁਸੀਂ ਮੇਰੇ ਨਾਲ ਚੱਲ ਪਓਗੇ? ਆਪਾਂ ਦੋਵੇਂ ਜਾ ਕੇ ਮਾਰਕੀਟ ਤੋਂ ਸਮਾਨ ਲੈ ਆਉਂਦੇ ਹਾਂ।
ਕੀ ਸਮਾਨ ਲਿਆਉਣ ਵਾਲਾ ਰਹਿ ਗਿਆ ਬਾਕੀ?
ਉਹ ਮੰਮੀ, ਮੇਰੀਆਂ ਨਾ ਸਲੀਪਰਸ ਰਹਿ ਗਈਆਂ ਵਾ, ਤੇ ਇਹ ਕਹਿ ਰਹੇ ਸੀਗੇ ਕਿ ਤੂੰ ਮੰਮੀ ਦੇ ਨਾਲ ਚੱਲ ਜੀ, ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ, ਤੇ ਮੈਂ ਕਿਹਾ ਚਲੋ ਤੁਹਾਨੂੰ ਕਹਿ ਦਿੰਦੀ ਹਾਂ। ਤੇ ਚੱਲੀਏ ਫਿਰ ਆਪਾਂ?
ਮੇਰੇ ਕੋਲ ਤੇ ਕਿਰਨ, ਮੇਰੀ ਤਾਂ ਤਬੀਅਤ ਠੀਕ ਨਹੀਂ, ਮੇਰੇ ਕੋਲ ਤੇ ਜਾਇਆ ਨਹੀਂ ਹੋ ਜਾਣਾ। ਤੇ ਪੂਜਾ ਨੂੰ ਆਵਾਜ਼, ਪੂਜਾ
ਮੰਮੀ, ਮੈਂ ਬੁਲਾ ਕੇ ਲਿਆਉਂਦੀ।
ਕੋਈ ਆ ਗਈ।
ਹਾਂਜੀ ਮੰਮੀ।
ਪੂਜਾ, ਮੇਰੀ ਗੱਲ ਸੁਣ।
ਹਾਂਜੀ।
ਉਹ ਕਿਰਨ ਨੇ ਬਾਜ਼ਾਰ ਜਾ ਕੇ ਕੋਈ ਸਮਾਨ ਵਗੈਰਾ ਖਰੀਦ ਕੇ ਲਿਆਣੇ ਨੇ, ਆਪਣੇ ਸਲੀਪਰ ਵਗੈਰਾ, ਤੇ ਨਾਲ ਚਲੀ ਜਾ, ਲੈ ਜਾ ਇਹਨੂੰ।
ਮੰਮੀ, ਮੈਂ ਮੰਮੀ, ਇਹ ਇਸ਼ਾਰੇ ਸ਼ੂਰੇ ਜੇ ਨਾ ਕਰੀ ਜਾਓ। ਮੈਂ ਨਹੀਂ ਇਹਦੇ ਨਾਲ ਬਾਜ਼ਾਰ ਜਾਣਾ। ਮੈਂ ਇਹਦੇ ਨਾਲ ਬਾਜ਼ਾਰ ਚਲ ਗਈ ਤੇ ਮੇਰੀ ਕਿੰਨੀ ਬੇਇੱਜ਼ਤੀ ਹੋਣੀ ਹੈ। ਸਾਰੇ ਲੋਕਾਂ ਨੇ ਇਹਦੇ ਮੂੰਹ ਵੱਲ ਵੇਖਣਾ ਵਾ ਤੇ ਮੇਰੀ ਕਿੰਨੀ ਇਨਸਲਟ ਹੋਣੀ ਨਾਲ। ਮੰਮੀ, ਮੈਂ ਨਹੀਂ ਜਾਣਾ। ਤੁਹਾਨੂੰ ਪਤਾ ਉਹਨਾਂ ਨੇ ਕਹਿਣਾ ਐਡੇ ਵੱਡੇ ਘਰ ਦੀ ਨੂੰਹ ਹੈ ਤੇ ਆਹ ਨਾਲ ਤੁਸੀਂ ਵੀ ਉਦੋਂ ਫਟਾਫਟ ਗੋਲਡੀ ਦੇ ਮਗਰ ਲੱਗ ਕੇ ਹਾਂ ਕਰ ਦਿੱਤੀ। ਤੁਸੀਂ ਸੋਚਿਆ ਨਹੀਂ ਥੋੜਾ ਜਿਹਾ ਵੀ? ਐਡਾ ਵੱਡਾ ਸਾਡਾ ਘਰ ਹੈ, ਇੰਨਾ ਸਾਡੇ ਆਣਾ ਜਾਣਾ ਹੈਗਾ ਵਾ, ਸਾਡੀ ਬਣੀ ਬਣਾਈ ਆ ਤੇ ਆ ਕੀ ਆ ਮੰਮੀ, ਮੈਂ ਨਹੀਂ ਜਾਣਾ।
ਪੂਜਾ,
ਹਾਂਜੀ ਮੰਮੀ, ਹੁਣ ਕੀ ਹੈ?
ਇੱਧਰ ਆ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਦੱਸੋ।
ਤੈਨੂੰ ਹੀ ਨਾਲ ਲਿਜਾਣਾ ਪੈਣਾ ਇਹਨੂੰ।
ਮੈਂ ਨਹੀਂ ਜਾਣਾ ਮੰਮੀ, ਨਹੀਂ।
ਤੈਨੂੰ ਮੈਂ ਕਹਿ ਰਹੀ ਆ ਨਾ, ਤੇ ਲਿਜਾਣਾ ਹੀ ਹੈ, ਤੇ ਜਾਣਾ ਵੀ ਪੈਣਾ ਹੀ ਤੈਨੂੰ।
ਠੀਕ ਆ ਮੰਮੀ, ਲੈ ਜੰਨੀ ਆ, ਪਰ ਜਿੱਦਾਂ ਮੈਂ ਕਵਾਂਗੀ ਇਹਨੂੰ ਓਦਾਂ ਮੇਰੇ ਨਾਲ ਜਾਣਾ ਪੈਣਾ ਜੀ।
ਚਲ ਕੋਈ ਨਹੀਂ, ਉਹ ਤਾਂ ਕਰ ਲੂਗੀ।
ਤੂੰ ਮੇਰੀ ਗੱਲ ਸੁਣ ਲੈ, ਤੂੰ ਜਾਣਾ ਨਾ ਮੇਰੇ ਨਾਲ ਬਾਜ਼ਾਰ ਤੇ ਆਪਣਾ ਇਹ ਮੂੰਹ ਮਾਂਜਾ ਜਰਾ ਬੰਨ ਕੇ, ਸਿਰ ਸੁਰ ਢੱਕ ਕੇ ਤੇ ਫੇਰ ਜਾਣਾ ਹੀ ਮੇਰੇ ਨਾਲ। ਤੇ ਚੁੱਪਚਾਪ ਜੋ ਲੈਣਾ ਨਾ ਆਪੇ ਲੈਂਦੀ ਰਹੀ, ਮੈਂ ਸਾਈਡ ਤੇ ਖਲੋ ਜਾਂਗੀ। ਠੀਕ ਆ ਮੰਮੀ, ਇੰਨਾ ਮੈਂ ਕਰ ਸਕਦੀ ਆ।
ਜਾ ਮੇਰਾ ਬੱਚਾ, ਜਾ ਲੈ ਜਾਣਾ।
ਤੈਨੂੰ ਮੇਰੀ ਗੱਲ ਸੁਣੋ, ਪੈਸੇ ਪੂਸੇ ਇਹਦੇ ਹੱਥ ਹੀ ਫੜਾ ਦਿਓ। ਬਾਰ ਬਾਰ ਮੇਰੇ ਕੋਲ ਮੰਗੇਗੀ, ਮੈਂ ਮੰਮੀ ਸਾਈਡ ਤੇ ਖਲੋ ਜਾਣਾ ਜੀ ਤੇ ਜਾਂ ਮੈਂ ਕਿਤੇ ਬਹਿ ਜਾਣਾ ਜੀ।
ਚੱਲ ਤੂੰ ਜਾ, ਗੂਗਲ ਪੇ ਕਰਦੀ, ਉੱਥੇ ਸਕੈਨਰ ਉਹਨਾਂ ਦੀ ਦੁਕਾਨ ਤੇ ਪਏ ਹੁੰਦੇ ਨੇ, ਤੇ ਨਾਲ ਹੀ ਕਰਦੀ ਜਾ।
ਤੁਹਾਡਾ ਮਤਲਬ ਕਿ ਹੁਣ ਮੈਂ ਹਰ ਦੁਕਾਨ 'ਚ ਇਹਦੇ ਨਾਲ ਖਲੋਵਾਂ? ਗੱਲ ਤੇ ਫਿਰ ਉਹੀ ਹੋ ਗਈ।
ਤੈਨੂੰ ਯਾਨੀ ਕਿ ਮੇਰਾ ਕਹਿਣਾ ਨਹੀਂ ਮੰਨਣਾ ਤੂੰ?
ਮੰਮੀ, ਮੰਨ ਤੇ ਲਿਆ ਤੁਹਾਡਾ ਕਹਿਣਾ।
ਤੇ ਫਿਰ ਜਾ, ਫਿਰ ਆ ਕੇ ਗੱਲ ਕਰਾਂਗੇ, ਜਿਹੜੀ ਸਲਾਹਾਂ ਕਰਨੀਆਂ ਨੇ ਨਾ ਆ ਕੇ ਕਰ ਲਾਂਗੇ। ਜਾ ਹੁਣ ਜਿਹੜੇ ਕੰਮ ਚੱਲੀ ਜਾ।
ਤੂੰ ਮੇਰੀ ਗੱਲ ਸੁਣ ਕਿਰਨ, ਫਿਰ ਜਿੱਦਾਂ ਜਿੱਦਾਂ ਮੈਂ ਕਵਾਂਗੀ ਉਦਾਂ ਕਰਨਾ ਹੀ। ਚੱਲ।
ਮੰਮੀ ਨੇ ਵੀ ਪਤਾ ਨਹੀਂ ਮੁਸੀਬਤ ਮੇਰੇ ਗਲ ਪਾਤੀ ਹੈ। ਇਹਦੇ ਨਾਲ ਨਾਲ ਮੈਨੂੰ ਵੀ ਆਪਣਾ ਲੱਗਦਾ ਮੂੰਹ ਢੱਕਣਾ ਪੈਣਾ। ਤੂੰ ਅੱਗੇ ਤੁਰੀ ਆਂਦੀ ਵੀ ਮੇਰੇ ਪਿੱਛੇ। ਹਾਂ, ਬਹੁਤੇ ਸਟਾਈਲ ਸਟੂਲ ਮਾਰਨ ਨੂੰ ਨਹੀਂ ਮੈਂ ਕਿਹਾ। ਅਸੀਂ ਤੇ ਤਰ੍ਹਾਂ ਇਹਨੂੰ ਮੂੰਹ ਤੇ ਲਪੇਟ, ਅਸੀਂ ਤੂੰ ਲਪੇਟ। ਮੈਨੂੰ ਵੀ ਆਪਣਾ ਮੂੰਹ ਨਾਲ ਮੁਸੀਬਤ ਪਾਤੀ ਮੇਰੇ ਗਲ। ਚੰਗੀ ਤਰ੍ਹਾਂ ਕਰ, ਚੰਗੀ ਤਰ੍ਹਾਂ। ਨੀ ਤੈਨੂੰ ਐਵੇਂ ਨਹੀਂ ਆਉਂਦਾ ਕਰਨਾ, ਤੈਨੂੰ ਨਹੀਂ ਪਤਾ ਐਕਟਿਵਾ ਤੇ ਕਿਵੇਂ ਜਾਈਦਾ ਵਾ। ਨੀ ਇਹ ਝੁਮਕੇ ਝਾਮਕੇ ਐਡੇ ਵੱਡੇ ਵੱਡੇ ਪਾ ਲਏ, ਬੰਦਾ ਵੇਖੇ ਤਾਂ ਸਹੀ ਪਹਿਲੇ ਕਿ ਮੈਨੂੰ ਜੱਚਦੇ ਆ ਕਿ ਨਹੀਂ ਜੱਚਦੇ। ਪਹਿਲੇ ਆਪਣਾ ਹੁਣ ਮੈਂ ਕੀ ਕਵਾਂ ਬਾਰ ਬਾਰ। ਇੱਥੋਂ ਥੱਲੇ ਨਾ ਤੇਰੀ ਹੋਵੇ ਚੁੰਨੀ। ਚੱਲ। ਮੇਰੇ ਨਾਲ ਨਾਲ ਮੈਨੂੰ ਵੀ ਆਪਣਾ ਸਾਹ ਘੋਟਣਾ ਪੈਣਾ। ਬਾਜ਼ਾਰ ਲੈ ਕੇ ਜਾਣਾ ਬੰਦਾ ਪੁੱਛੇ ਨੇ ਅੱਗ ਹੀ ਜਾਣਾ।
ਦੀਦੀ, ਇੱਕ ਮਿੰਟ ਰੁਕਿਓ।
ਕੀ ਹੋਇਆ ਹੁਣ?
ਇੱਕ ਮਿੰਟ, ਇਹਨਾਂ ਦਾ ਫੋਨ ਆਉਂਦਿਆ। ਹੈਲੋ, ਹਾਂਜੀ ਹਾਂਜੀ, ਆ ਆ ਕਰ ਲਓ ਤੁਸੀਂ ਭਾਬੀ ਜੀ ਨਾਲ ਗੱਲ। ਭਾਬੀ ਜੀ, ਆ ਗੱਲ ਕਰਿਓ।
ਹੈਲੋ, ਹੈਲੋ ਗੋਲਡੀ। ਹਾਂ ਹਾਂ, ਠੀਕ ਹੈ। ਅੱਛਾ ਅੱਛਾ, ਠੀਕ ਹੈ। ਸ਼ਾਪਿੰਗ ਤੇ ਮੈਂ ਕਰਾਤੀ ਆ, ਥੋੜੀ ਬਹੁਤੀ ਰਹਿ ਗਈ ਹੈ। ਅੱਛਾ, ਖਾ ਪੀ ਵੀ ਲਵਾਂਗੇ। ਚੱਲ ਠੀਕ, ਓਕੇ ਓਕੇ। ਆ ਲੈ ਫੜ ਫੋਨ। ਸਿਰ ਤੇ ਢੱਕ ਚੰਗੀ ਤਰ੍ਹਾਂ।
ਹੁਣ ਟੱਕ ਲੱਗੀ।
ਗੱਲ ਮੈਂ ਕੀਤੀ ਆ, ਚੰਗੀ ਤਰ੍ਹਾਂ ਕਵਰ ਕਰ ਲੈ।